lawrencebishnoi ਦੀ ਇੰਟਰਵਿਊ ਦਾ ਖੁਲਾਸਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਖੜਾ ਕਰ ਗਿਆ ਔਰ ਇਸੇ ਵਿਵਾਦ ਦੇ ਨਾਲ ਹੁਣ CM ਭਗਵੰਤ ਮਾਨ ਦਾ ਅਸਤੀਫਾ ਮੰਗਿਆ ਜਾਣ ਲੱਗਿਆ। CM ਭਗਵੰਤ ਮਾਨ ਦਾ ਅਸਤੀਫਾ ਮੰਗਿਆ ਜਾਣ ਲੱਗਿਆ। lawrencebishnoi ਦੀ ਇੰਟਰਵਿਊ ਹੋਈ ਸੀ, ਉਹਦੇ ਉੱਤੇ ਵੱਡਾ ਖੁਲਾਸਾ ਕੀਤਾ ਗਿਆ। ਐਸਆਈਟੀ ਵੱਲੋਂ ਕਹਿ ਦਿੱਤਾ ਗਿਆ ਕਿ ਇਹ ਇੰਟਰਵਿਊ ਹੋਰ ਕਿਤੇ ਨਹੀਂ, ਖਰੜ ਸੀਆਈਏ ਸਟਾਫ ਹੋਈ। ਪਰ ਵਿਵਾਦ ਇਹ ਹੈ ਕਿ CM ਭਗਵੰਤ ਮਾਨ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਆ, ਉਦੋਂ ਇੰਟਰਵਿਊ ਦੇ ਵਿਵਾਦ ਖੜੇ ਹੋਣ ਤੋਂ ਬਾਅਦ ਉਦੋਂ ਕਹਿੰਦੇ ਨੇ ਕਿ ਸਾਰਿਆਂ ਨੂੰ dgpgauravyadav ਨੇ ਦੱਸ ਤਾਂ ਦਿੱਤਾ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ, ਮਤਲਬ ਕਿ ਖੁਲਾਸਾ ਹੀ ਕਰ ਦਿੱਤਾ ਸੀਗਾ ਕਿ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ, ਪਰ ਉੱਥੇ ਇੰਟਰਵਿਊ ਪੰਜਾਬ ਦੇ ਵਿੱਚ ਹੋ ਗਈ। ਹੁਣ ਐਸਆਈਟੀ ਕਹਿੰਦੀ ਹੈ ਕਿ ਇੰਟਰਵਿਊ ਪੰਜਾਬ ਦੇ ਵਿੱਚ ਹੋਈ ਹੈ, ਐਸਆਈਟੀ ਕਹਿੰਦੀ ਹੈ ਕਿ ਇੰਟਰਵਿਊ ਜਿਹੜੀ ਹੈ ਉਹ ਖਰੜ ਦੇ ਸੀਆਈਏ ਸਟਾਫ ਦੇ ਵਿੱਚ ਕਰਵਾਈ ਗਈ ਹੈ। ਔਰ ਇਸ ਤੋਂ ਬਾਅਦ ਹੁਣ ਕੀ ਅਗਲਾ ਸਟੈਪ ਹੋਵੇਗਾ CM ਭਗਵੰਤ ਮਾਨ ਦਾ, ਜਾਂ ਫਿਰ ਉਹ ਸਾਰੇ ਉੱਚ ਅਧਿਕਾਰੀ ਜਿਹੜੇ ਦਾਅਵੇ ਕਰਦੇ ਰਹੇ ਨੇ, dgpgauravyadav ਵੀ ਉਹਦਾ ਹਿੱਸਾ ਸੀਗੇ, ਉਹ ਵੀ ਇਹ ਦਾਅਵੇ ਕਰਦੇ ਸੀ ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ। ਉਸ ਵੇਲੇ ਜ਼ਾਹਿਰਤਨ ਬੜੇ ਸਵਾਲ ਚੱਲੇ ਸੀ ਕਿ ਇੰਟਰਵਿਊ ਫਿਰ ਹੋਈ ਕਿੱਥੇ ਹੈ, ਕਦੀ ਦਿੱਲੀ, ਕਦੀ ਰਾਜਸਥਾਨ ਤੇ ਗੁਜਰਾਤ ਦੀ ਗੱਲ ਚੱਲਦੀ ਸੀ, ਪਰ ਉਸੇ ਚੱਲਦੇ lawrencebishnoi ਬਾਰੇ ਖੁਲਾਸਾ ਹੋ ਗਿਆ ਔਰ ਇੱਕ ਨਹੀਂ ਦੋ ਇੰਟਰਵਿਊਆਂ ਹੋਈਆਂ। ਖੈਰ ਪੰਜਾਬ ਦੇ ਵਿੱਚ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਹੋਈਆਂ ਇੰਟਰਵਿਊਜ਼ ਤੋਂ ਬਾਅਦ ਹੁਣ ਚਰਚਾ ਇਹ ਹੈ ਕਿ ਉਸ ਵੇਲੇ ਗ੍ਰਹਿ ਵਿਭਾਗ ਕੀ ਕਰ ਰਿਹਾ ਸੀ, ਪੰਜਾਬ ਪੁਲਿਸ ਕੀ ਕਰ ਰਹੀ ਸੀ। ਪੰਜਾਬ ਪੁਲਿਸ ਜਿਹੜੀ ਹੈ ਉਹ ਗ੍ਰਹਿ ਵਿਭਾਗ ਦੇ ਅਧੀਨ ਆਉਂਦੀ ਹੈ। ਪੰਜਾਬ ਪੁਲਿਸ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀ, ਉੱਚ ਅਧਿਕਾਰੀਆਂ ਤੋਂ ਉੱਪਰ dgpgauravyadav, ਉਹਨਾਂ ਤੋਂ ਉੱਤੇ CM ਭਗਵੰਤ ਮਾਨ ਜਿਨ੍ਹਾਂ ਦੇ ਕੋਲ ਗ੍ਰਹਿ ਵਿਭਾਗ ਹੈ, ਆਪਣੇ ਆਪ 'ਚ ਬੜੇ ਸਵਾਲ ਖੜ੍ਹਦੇ ਨੇ। ਹਾਲਾਂਕਿ CM ਭਗਵੰਤ ਮਾਨ ਇਹ ਇਲਜ਼ਾਮ ਸੁਖਬੀਰ ਸਿੰਘ ਬਾਦਲ ਦੇ ਉੱਤੇ ਲਾਉਂਦੇ ਰਹੇ ਨੇ ਕਿ ਜਦੋਂ ਗੋਲੀकांਡ ਵਾਪਰਿਆ ਸੀ ਉਸ ਵੇਲੇ ਗ੍ਰਹਿ ਵਿਭਾਗ ਦੇ ਬਗੈਰ, ਗ੍ਰਹਿ ਵਿਭਾਗ ਦੇ ਬਿਨਾਂ ਦੱਸੇ ਗੋਲੀਆਂ ਚੱਲ ਹੀ ਨਹੀਂ ਸੀ ਸਕਦੀਆਂ, ਤੇ ਜਦੋਂ ਪੁਲਿਸ ਪ੍ਰਸ਼ਾਸਨ ਉਸ ਵੇਲੇ ਗ੍ਰਹਿ ਵਿਭਾਗ ਦੇ ਅੰਡਰ ਇੰਨਾ ਤੀਵਰਤਾ ਦੇ ਨਾਲ ਸੀ, ਤਾਂ ਕੀ ਹੁਣ ਪੁਲਿਸ ਵਿਭਾਗ ਲਹਿਦਾ ਕੰਮ ਕਰਨ ਲੱਗ ਗਿਆ ਤੇ ਗ੍ਰਹਿ ਵਿਭਾਗ ਲਹਿਦਾ ਕੰਮ ਕਰਨ ਲੱਗ ਗਿਆ? ਹੁਣ ਸਵਾਲ ਇੱਥੇ ਖੜਦੇ ਆ ਕਿ ਕੀ ਇੱਥੇ ਗ੍ਰਹਿ ਵਿਭਾਗ ਦੇ ਉੱਤੇ ਸਵਾਲ ਨਹੀਂ ਖੜੇ ਹੋਣੇ ਚਾਹੀਦੇ, ਇੱਥੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਉੱਤੇ ਸਵਾਲ ਨਹੀਂ ਖੜੇ ਹੋਣੇ ਚਾਹੀਦੇ? bikramsinghmajithiya ਤਾਂ CM ਭਗਵੰਤ ਮਾਨ ਦੇ ਕੋਲੋਂ ਅਸਤੀਫਾ ਵੀ ਮੰਗਣ ਲੱਗ ਗਏ ਨੇ। ਜ਼ਾਹਿਰਤਨ ਵਿਰੋਧੀ ਪਾਰਟੀ ਹੈ, ਇਦਾਂ ਦੇ ਜਵਾਬ, ਇਦਾਂ ਦੇ ਸਵਾਲ ਤਾਂ ਕੀਤੇ ਹੀ ਜਾਂਦੇ ਰਹੇ ਨੇ। CM ਭਗਵੰਤ ਮਾਨ ਵੀ ਇੱਕ ਸਮੇਂ ਦੇ ਉੱਤੇ ਸੱਤਾਧਾਰੀ ਲੀਡਰਾਂ ਦੇ ਕੋਲੋਂ ਜਾਂ ਫਿਰ ਸੀਐਮਸ ਦੇ ਕੋਲੋਂ ਅਸਤੀਫਾ ਮੰਗਦੇ ਰਹੇ ਨੇ ਜਦੋਂ ਜਦੋਂ ਜੋ ਚੀਜ਼ਾਂ ਨਹੀਂ ਵਾਪਰੀਆਂ। ਔਰ ਹੁਣ bikramsinghmajithiya ਜਿਹੜੇ ਨੇ ਉਹ CM ਭਗਵੰਤ ਮਾਨ ਤੋਂ ਅਸਤੀਫਾ ਮੰਗਦੇ ਪਏ ਨੇ। ਪਰ ਹੁਣ ਗੱਲ ਇਹ ਹੈ ਕਿ CM ਭਗਵੰਤ ਮਾਨ ਇਸ ਦੇ ਨਾਲ ਡੀਲ ਕਿੱਦਾਂ ਕਰਨਗੇ, ਕਿਸ ਤਰ੍ਹਾਂ ਇਹ ਸਭ ਜਿਹੜਾ ਉਹ ਨਜਿੱਠਿਆ ਜਾਵੇਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ, ਕਿਉਂਕਿ ਇਹ ਖੁਲਾਸਾ ਆਪਣੇ ਆਪ 'ਚ ਬਹੁਤ ਵੱਡਾ ਹੈ। ਇਹਦੇ ਉੱਤੇ ਆਪਣੇ ਆਪ ਦੇ ਵਿੱਚ ਗ੍ਰਹਿ ਵਿਭਾਗ ਤੇ ਸਵਾਲ ਖੜਦੇ ਨੇ, ਸਿਕਿਉਰਿਟੀ ਦੇ ਉੱਤੇ ਸਵਾਲ ਖੜਦੇ ਨੇ, ਪੁਲਿਸ ਪ੍ਰਸ਼ਾਸਨ ਦੀ ਇਨਵੋਲਵਮੈਂਟ ਦੇ ਸਵਾਲ ਖੜਦੇ ਨੇ ਔਰ ਖਾਸ ਕਰਕੇ ਇਹੋ ਜਿਹੀ ਸਥਿਤੀ ਦੇ ਵਿੱਚ ਹੁਣ ਇੱਕ CM ਕਰੇਗਾ ਕੀ, ਇਹਦੇ ਉੱਤੇ ਸਾਰਾ ਦਾਰੋਮਦਾਰ ਟਿਕਿਆ ਹੋਇਆ ਹੈ। ਇਸ ਦੌਰਾਨ bikramsinghmajithiya ਕੀ ਕੁਝ ਬੋਲੇ ਨੇ, ਉਹ ਸੁਣ ਲੈਂਦੇ ਹਾਂ।
ਮਗਰ ਹਾਲਾਤ ਕੀ ਨੇ? lawrencebishnoi ਨੂੰ ਤਾਂ ਖਵਾਉਂਦੇ ਬਰਗਰ ਪੀਜੇ। lawrencebishnoi ਨੂੰ ਸੀਆਈਏ ਰਿਮਾਂਡ ਤੇ ਲੈ ਕੇ ਗਏ ਸੀ ਥਾਣੇ ਚੋਂ, ਆਪਣਾ ਜੇਲ੍ਹ ਚੋਂ। ਤੇ ਜੇ ਰਿਮਾਂਡ 'ਚ ਗਿਆ ਬੰਦਾ, ਜਿਹਨੂੰ ਹਰ ਆਲਾ ਅਫਸਰ ਨੇ ਜਿਹਦੀ ਪੁੱਛਗਿੱਛ ਕੀਤੀ, ਹਜ਼ਾਰ ਪੁਲਿਸ ਵਾਲਾ ਉਹਦੀ ਸੁਰੱਖਿਆ ਤੇ ਲਾਇਆ, ਤੇ ਉਹ ਇੰਟਰਵਿਊ ਦੇ ਜੇ, ਤੇ ਤੁਸੀਂ ਸਮਝਦੇ ਹੋ ਕਿ ਉਹ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਸਟੇਟ ਗੈਸਟ ਸੀ ਕਿ ਕਿਵੇਂ ਸੀ?
ਬੜੀ ਬੜੀ
ਫਿਰ ਤੁਸੀਂ ਦੂਜੀ ਗੱਲ ਵੇਖੋ, ਹਾਈ ਕੋਰਟ ਨੂੰ ਮਿਸਲੀਡ ਕੀਤਾ। ਪਹਿਲੀ ਜਿਹੜੀ ਸਿੱਟ ਸਰਕਾਰ ਨੇ ਬਣਾਈ ਸੀ ਭਗਵੰਤ ਮਾਨ ਨੂੰ ਬਚਾਉਣ ਵਾਸਤੇ, ਉਹ ਸਿੱਟ ਨੇ ਉੱਥੇ ਇਹ ਗੱਲ ਕਹੀ ਕਿ ਇਹ ਇੰਟਰਵਿਊ ਇੱਥੇ ਨਹੀਂ ਹੋਈ। ਉਹ ਤਾਂ ਫਿਰ ਹਾਈ ਕੋਰਟ ਨੇ ਜਦੋਂ ਡੰਡਾ ਚੜਾਇਆ, ਹਾਈ ਕੋਰਟ ਦੀ ਸਿੱਟ ਬਣੀ, ਪ੍ਰਬੋਧ ਕੁਮਾਰ ਜੀ ਡੀਜੀਪੀ ਨੇ ਰਿਪੋਰਟ ਦਿੱਤੀ ਕਿ ਇੰਟਰਵਿਊ ਖਰੜ ਸੀਆਈਏ 'ਚ ਹੋਈ ਹੈ। ਹੁਣ ਖਰੜ ਸੀਆਈਏ 'ਚ ਇੰਟਰਵਿਊ ਹੋਵੇ, ਹੋਮ ਮਿਨਿਸਟਰ ਭਗਵੰਤ ਮਾਨ ਹੋਵੇ, ਹਜ਼ਾਰ ਪੁਲਿਸ ਵਾਲਾ ਲਾਇਆ ਹੋਵੇ, ਤੇ ਫਿਰ ਭਗਵੰਤ ਮਾਨ ਨਹੀਂ ਜ਼ਿੰਮੇਵਾਰ?
ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਡੀਜੀਪੀ ਨੇ ਵੀ ਕਿਹਾ ਸੀ, ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਕਰਕੇ, ਕਿ ਇਹ ਇੰਟਰਵਿਊ ਪੰਜਾਬ ਦੇ ਵਿੱਚ ਨਹੀਂ ਹੋਈ।
ਨਹੀਂ, ਕੱਲਾ ਗੌਰਵ ਯਾਦਵ ਨੇ ਨਹੀਂ ਕਿਹਾ। ਗੌਰਵ ਯਾਦਵ ਨੂੰ ਤਾਂ ਜੋ ਭਗਵੰਤ ਨੇ ਕਹਿਤਾ ਉਹਨੇ ਕਹਿਤਾ ਵਿਚਾਰੇ ਨੇ। ਭਗਵੰਤ ਮਾਨ ਨੇ ਆਪ ਕਿਹਾ, ਤਿੰਨ ਵਜ਼ੀਰ ਖਲੋਤੇ ਉਹਦੇ ਨਾਲ, ਔਜਲਾ ਸਾਹਿਬ ਐਮਪੀ ਖਲੋਤੇ ਆ, ਆ ਧਾਲੀਵਾਲ ਸਾਹਿਬ ਖਲੋਤੇ ਆ, ਨਿੱਜਰ ਸਾਹਿਬ ਖਲੋਤੇ ਆ, ਤਿੰਨ ਚਾਰ ਵਜ਼ੀਰਾਂ ਨੇ ਇਕੱਠੇ ਹੋ ਕੇ ਭਗਵੰਤ ਮਾਨ ਬੋਲ ਰਿਹਾ ਕਿ ਡੀਜੀਪੀ ਨੇ ਦੱਸ ਤਾਂ ਦਿੱਤਾ ਇੰਟਰਵਿਊ ਨਹੀਂ ਹੋਈ ਪੰਜਾਬ 'ਚ, ਤੇ ਹੁਣ ਦੱਸਣ ਕੀ ਚੀਫ ਮਿਨਿਸਟਰ ਆਪ ਦੀ ਕੁਰਸੀ 'ਚ ਬਣੇ ਰਹਿ ਸਕਦੇ ਅੱਜ ਤੋਂ ਬਾਅਦ? ਜਿਹੜਾ ਭਗਵ ਜਿਹੜਾ ਸਿੱਧੂ ਮੂਸੇ ਵਾਲੇ ਦੀ ਸਿਕਿਉਰਿਟੀ ਵਿਡਰਾਅ ਕਰੇ, ਉਹਨੂੰ ਮਰਵਾਉਣ ਦੀ ਸਾਜ਼ਿਸ਼ 'ਚ ਸ਼ਾਮਿਲ ਹੋਵੇ ਔਰ ਫਿਰ ਉਹਦੀ ਇੰਟਰਵਿਊ ਕਰਾਵੇ, ਉਹਨੂੰ ਚੀਫ ਗੈਸਟ ਬਣਾਵੇ, ਸਟੇਟ ਗੈਸਟ ਬਣਾਵੇ, ਉਹਨੇ ਲਾਅ ਐਂਡ ਆਰਡਰ ਕੀ ਸਾਹਮਣੇ।
Subscribe to One India channel and never miss an update.